ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਤੁਸੀਂ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਵਗੈਰਾ ਜਿਹੜੀ ਹੈਗੀ ਆ, ਉਹ ਉਹਨਾਂ ਦੇ ਨੋਟਿਸ ਵਗੈਰਾ ਲਾ ਰਹੇ ਹੋ, ਪਿੱਛੇ ਜਿਹੇ ਔੜ ਦੇ ਵਿੱਚ ਵੀ ਲਗਾਇਆ ਗਿਆ, ਇਹ ਪੂਰਾ ਮਾਮਲਾ ਹੈ ਕੀ ਆ?
ਸਾਡੇ ਜ਼ਿਲ੍ਹੇ ਦੇ ਮਾਨਯੋਗ SSP ਸਾਹਿਬ ਡਾਕਟਰ ਅਖਿਲ ਚੌਧਰੀ ਜੀ ਦੇ ਯੋਗ ਰਹਿਨੁਮਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ SHO ਔੜ ਨੇ ਦੇਵਰਾਜ ਉਰਫ ਦੇਵੀ ਦੀ 41,40,000 ਦੀ ਪ੍ਰਾਪਰਟੀ, ਜੋ ਕਿ ਨਸ਼ਿਆਂ ਦੀ ਤਸਕਰੀ ਤੋਂ ਬਣਾਈ ਗਈ ਸੀ, ਉਹ ਕਢਵਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੀ ਗਈ ਸੀ, ਜੋ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਦੇਵਰਾਜ ਉਰਫ ਦੇਵੀ ਦੀ 41,40,000 ਰੁਪਏ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਦੇਵਰਾਜ ਉਰਫ ਦੇਵੀ ਹੈ, ਇਸ ਦੇ ਖਿਲਾਫ ਕਾਫੀ ਮੁਕੱਦਮੇ ਦਰਜ ਹਨ ਔਰ ਇਸ ਦੀ ਇੱਕ ਹੋਰ ਪ੍ਰਾਪਰਟੀ ਜੋ ਪਿੰਡ ਵਿੱਚ ਇਹਦਾ ਰੈਜ਼ੀਡੈਂਸ਼ੀਅਲ ਹਾਊਸ ਸੀਗਾ, ਉਹ ਵੀ ਪਹਿਲਾਂ ਹੀ ਕੰਪੀਟੈਂਟ ਅਥਾਰਟੀ ਵੱਲੋਂ 58,78,000 ਰੁਪਏ ਦੀ ਜੋ ਫਰੀਜ਼ ਹੋ ਚੁੱਕੀ ਹੈ, ਜਿਸ ਦੀ ਅਟੈਚਮੈਂਟ ਦੀ ਪ੍ਰੋਸੀਡਿੰਗ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਚਲਾਈ ਜਾ ਰਹੀ ਹੈ ਔਰ ਜਲਦੀ ਹੀ ਇਹਦੀ ਉਹ ਪ੍ਰਾਪਰਟੀ ਜਿਹੜੀ ਆ ਉਹ ਅਟੈਚਮੈਂਟ ਦੀ ਕਾਰਵਾਈ ਜਿਹੜੀ ਉਹ ਕੰਪਲੀਟ ਹੋ ਜਾਏਗੀ, ਉਹ ਪ੍ਰਾਪਰਟੀ ਜਿਹੜੀ ਆਕਸ਼ਨ ਹੋ ਜਾਏਗੀ।
ਤੇ ਦੇਖੋ, ਇਹ ਜਿਹੜੇ ਨਸ਼ਾ ਕਰਨ ਵਾਲੇ ਆ ਜਾਂ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਉਹ ਆਪਣੇ ਆ ਜਿਹੜੇ ਆ ਇਹ ਨਸ਼ਾ ਤਸਕਰੀ ਦਾ ਧੰਦਾ ਛੱਡ ਕੇ ਉਹ ਸਹੀ ਰਸਤੇ ਜਾਣ, ਨਹੀਂ ਤਾਂ ਇਹਨਾਂ ਦੇ ਨਾਲ ਇਸੇ ਹੀ ਤਰ੍ਹਾਂ ਮਾਨਯੋਗ SSP ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੂਰੇ ਜ਼ਿਲ੍ਹੇ ਵਿੱਚ ਸਖਤੀ ਜਿਵੇਂ ਕੀਤੀ ਹੋਈ ਹੈ, ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਸਖਤੀ ਜਿਹੜੀ ਜਾਰੀ ਰਹੇਗੀ। ਅਗਰ ਕੋਈ ਗੈਰ ਕਾਨੂੰਨੀ ਤੌਰ ਤੇ ਧੰਦਾ ਕਰਕੇ ਇਸ ਤਰ੍ਹਾਂ ਆਪਣੀ ਕੋਈ ਪ੍ਰਾਪਰਟੀ ਬਣਾਏਗਾ, ਚੱਲ ਜਾਂ ਚੱਲ ਜਾਇਦਾਦ ਬਣਾਊਗਾ, ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਫਰੀਜ਼ ਕਰਵਾ ਕੇ ਉਹਦੀ ਅਟੈਚਮੈਂਟ ਕਰਵਾਈ ਜਾਏਗੀ।
ਹੁਣ ਜਿਹੜੇ ਨਸ਼ਾ ਕਰਦੇ ਹੈਗੇ ਆ, ਉਹ ਤਾਂ ਇੱਕ ਕਿਸਮ ਦੇ ਹੁਣ ਉਹ ਬਿਮਾਰ ਹੋ ਚੁੱਕੇ ਹੈਗੇ ਆ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਉਹਨਾਂ ਦਾ ਮੇਰਾ ਇਹੀ ਸੁਨੇਹਾ ਵੀ ਜਿਹੜੇ ਪਿੰਡ ਵਾਸੀ ਹੈਗੇ ਆ, ਉਹ ਪੁਲਿਸ ਨੂੰ ਇਨਫੋਰਮ ਕਰਨ। ਉਹਨਾਂ ਨੂੰ ਜਿਹੜੇ ਨਸ਼ਾ ਛੁਡਾਊ ਕੇਂਦਰ ਆਪਣੇ ਖੁੱਲ੍ਹੇ ਹੈ, ਉਹਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਜਿਹੜਾ, ਜਿਵੇਂ ਕਿ ਨਵਾਂ ਸ਼ਹਿਰ ਵੀ ਆ, ਹੋਰ ਵੀ ਸਾਡੇ ਜ਼ਿਲ੍ਹੇ ਵਿੱਚ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਉਹਨਾਂ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾ ਕੇ, ਦਾਖਲ ਕਰਵਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਵਾਉਣ ਵਾਸਤੇ ਮੈਂ ਸੱਦਾ ਦਿੰਦਾ ਵੀ ਉਹ ਆਉਣ, ਪਿੰਡ ਵਾਲੇ ਅੱਗੇ ਆਉਣ ਤੇ ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਜਿਹੜਾ ਇਲਾਜ ਕਰਵਾਵਾਂਗੇ।
ਸ਼ੁਕਰੀਆ ਜੀ।
Nawanshahr Doaba YouTube channel, ਸੰਪਰਕ 9876379499।